ਆ ਸਾਡੀ ਇਹ ਮਸ਼ੀਨਾਂ ਵਾਂਜੀ ਇੱਥੇ ਅਸੀਂ ਅਸੀਂ ਵੇਟ ਕਰਦੇ ਆਂ ਫੀਡ ਦਾ ਇੱਥੋਂ ਆ ਐਲੀਵੇਟਰ ਚੁੱਕ ਕੇ ਗ੍ਰਾਈਂਡਰ ਚ ਪਾ ਦਿੰਦਾ ਵਾ ਗ੍ਰਾਈਂਡਰ ਦੀ ਫੀਡ ਜਿਹੜੀ ਆ ਉਹ ਫਿਰ ਐਲੀਵੇਟਰ ਚੁੱਕ ਕੇ ਮਿਕਸਚਰ ਚ ਪਾ ਦਿੰਦਾ ਠੀਕ ਆ ਜੀ ਮਿਕਸਚਰ ਜਦ ਆ ਮਿਕਸ ਕਰ ਦਿੰਦਾ ਵਾ ਵੀ ਅਸੀਂ ਮਲਟੀ ਵਿਟਾਮਿਨਸ ਪਾ ਕੇ ਇਹਨੂੰ ਜੋ ਮਿਨਰਲਸ ਬਣਨੇ ਆ ਇਧਰ ਹੈਗੀ ਆ ਜੀ ਆ ਗ੍ਰੇਨ ਲੱਗਾ ਹੋਇਆ ਠੀਕ ਆ ਗ੍ਰੇਨ ਪੈਂਦਾ ਵਾ ਇਹਦੇ ਡੀਓਸੀ ਲੱਗੀ ਆ ਰਾਈਸ ਪ੍ਰਾਨ ਤੇ ਨੈਕਸਟ ਫਿਰ ਸੋਇਆ ਲੱਗਾ ਜੀ ਠੀਕ ਆ ਉਸ ਤੋਂ ਅੱਗੇ ਫਿਰ ਉਹ ਲੱਗੀ ਆ ਜੀ ਐਨਈ ਲੱਗੀ ਆ ਜੀ ਤੇ ਨੈਕਸਟ ਫਿਰ ਇਧਰ ਪੱਥਰ ਪਹਿਲਾਂ ਜਿਹੜਾ ਅੰਡੇ ਦਾ ਜਿਹੜਾ ਰਿਕਾਰਡ ਨੈਸ਼ਨਲ ਰਿਕਾਰਡ ਆ ਤੇ ਉਹ ਹੈਗਾ ਜੀ 210 ਗ੍ਰਾਮ ਦਾ ਮਹਾਰਾਸ਼ਟਰ ਦਾ ਠੀਕ ਹੈ ਜੀ ਤਾਂ ਹੁਣ ਸਾਡੀ ਮੁਰਗੀ ਨੇ ਜਿਹੜੀ ਦੇਸੀ ਮੁਰਗੀ ਆ ਉਹਨੇ ਅੰਡਾ ਦਿੱਤਾ ਉਹਦਾ ਉਹਨੇ ਨੈਸ਼ਨਲ ਰਿਕਾਰਡ ਤੋੜ ਦਿੱਤਾ ਵਾ 233 ਗ੍ਰਾਮ ਦਾ ਦੇ ਕੇ ਅੰਡਾ ਜੀ ਤੇ ਆਹ ਕੋ ਜ਼ੀਰੋ ਆ ਜੀ ਤੇ ਆਹ ਅੰਡੇ ਦਾ weight ਜੇ ਠੀਕ ਹੈ ਜੀ 232 33 ਗ੍ਰਾਮ ਦੇ ਲਾਗਿ ਚੱਕੇ ਇਹਦਾ weight ਆ ਜੀ ਅਸੀਂ ਜੀ ਸੁਖਜੀਤ ਪੋਲਟੀ ਫਾਰਮ ਪਰੋਵਾਲ ਤੋਂ ਜੀ ਠੀਕ ਹੈ ਜੀ ਆਹ ਸਾਡੀਆਂ ਮਸ਼ੀਨਾਂ ਵਾਂ ਜੀ ਇੱਥੇ ਅਸੀਂ ਅਸੀਂ weight ਕਰਦੇ ਆਂ ਫੀਡ ਦਾ ਇੱਥੋਂ ਆ ਐਲੀਵੇਟਰ ਚੁੱਕ ਕੇ ਗ੍ਰਾਈਂਡਰ ਚ ਪਾ ਦਿੰਦਾ ਵਾ ਗ੍ਰਾਈਂਡਰ ਦੀ ਫੀਡ ਜਿਹੜੀ ਆ ਉਹ ਫਿਰ ਐਲੀਵੇਟਰ ਚੁੱਕ ਕੇ ਮਿਕਸਚਰ ਚ ਪਾ ਦਿੰਦਾ ਠੀਕ ਹੈ ਜੀ ਮਿਕਸਚਰ ਜਦ ਆ ਮਿਕਸ ਕਰ ਦਿੰਦਾ ਵਾ ਵੀਦ ਅਸੀਂ মালਟੀ ਵਿਟਾਮਿਨਸ ਪਾ ਕੇ ਇਹਨੂੰ ਜੋ ਮਿਨਰਲਸ ਪੈਣੇ ਆ ਉਹ ਸਾਰਾ ਕੁਝ ਪਾ ਕੇ ਇਹਦੇ ਵਿੱਚ ਜੀ ਇਹ ਇਧਰ ਹੈਗੀ ਆ ਜੀ ਆ ਗ੍ਰੇਨ ਲੱਗਾ ਹੋਇਆ ਠੀਕ ਹੈ ਗ੍ਰੇਨ ਪੈਂਦਾ ਵਾ ਤੇ ਡੀਓਸੀ ਲੱਗੀ ਆ ਰਾਈਸ ਪ੍ਰਾਨ ਤੇ ਨੈਕਸਟ ਫੇਸ ਸੋਇਆ ਲੱਗਾ ਜੀ ਠੀਕ ਹੈ ਉਸ ਤੋਂ ਅੱਗੇ ਫਿਰ ਉਹ ਲੱਗੀ ਆ ਜੀਐਨਐ ਲੱਗੀ ਆ ਜੀ ਤੇ ਨੈਕਸਟ ਫੇਸ ਇਧਰ ਪੱਥਰ ਪਾਊਡਰ ਲੱਗਾ ਬਸ ਏ ਜੀ ਜਿਹੜਾ ਹੈਗਾ ਜੀ ਸੋਇਆ ਜੀ ਉਹ ਪੈਂਦਾ ਜੀ 1 ਕੁੰਟਲ 30 ਕਿਲੋ ਪੈਂਦਾ ਤੇ ਜਿਹੜੀ ਹੈਗੀ ਆ ਜੀਐਨਏ ਉਹ ਵੀ 1 30 ਪੈਂਦੀ ਆ ਜੀ 1 ਕੁੰਟਲ 30 ਕਿਲੋ ਮਤਲਬ 10 ਕੁੰਟਲ ਦੇ ਵਿੱਚ ਤੇ ਸਾਢੇ 5 ਕੁੰਟਲ ਜਿਹੜਾ ਉਹ ਗ੍ਰੇਨ ਪੈਂਦਾ ਤੇ ਉਹਦੇ ਵਿੱਚ 1 ਕੁੰਟਲ ਤੇ ਪੈਂਦਾ ਲਗਭਗ ਡੀਓਸੀ ਰਾਈਸ ਬਰਾਨ ਤੇ ਬਾਕੀ ਪੱਥਰ ਪੈਂਦਾ ਜੀ ਮਤਲਬ 1 ਕੁੰਟਲ ਯਾਰ ਯਾਰ ਮੁਰਗੀ ਇੱਕ ਦਿਨ ਚ ਕਿੰਨੀ ਫੀਟ ਚਾਰ ਹੁੰਦੀ 50000 ਮੁਰਗੀ ਲਈ ਅਹੀਂ ਲਗਭਗ ਮੱਲ ਬਣਾਉਣੇ ਆ ਜੀ 55 ਕੁਇੰਟਲ ਦੇ ਲੱਗ ਜਾਗੇ 55 60 ਕੁਇੰਟਲ ਇੱਕ ਮੁਰਗੀ ਨੂੰ ਕਿੰਨੀ ਚੰਗੀ 110 ਗ੍ਰਾਮ ਦੇ ਲਾਗੇ 105 110 ਇਹ ਡੇਲੀ ਬਣਦੀ ਹੈ ਡੇਲੀ ਬਣਦੀ ਹੈ ਜੀ ਤੁਸੀਂ ਇਹਨੂੰ ਵੀ ਬਾਹਰ ਸੇਲ ਕਰਦੇ ਹੋ ਫੀਡ ਨੂੰ ਵੀ ਕਿ ਆਪਣੇ ਨਹੀਂ ਬਸ ਆਪਣੇ ਜੋਗੀ ਆਪਣੇ ਜੋਗੀ ਆਪਣੇ ਬਰਡ ਨੂੰ ਪਾਉਣੀ ਹੈ ਜੀ ਅੱਛਾ ਆਪਣੇ ਜੋਗੀ ਹਾਂ ਜੀ ਆਪਣੇ ਜੋਗੀ ਕਿਸ ਤਰ੍ਹਾਂ ਇਹ ਸਗਾਸ ਪਾਈ ਇਹ ਜੀ ਅੰਡਰਗਰਾਉਂਡ ਇੱਥੇ ਪਾਈਪ ਲੱਗਾ ਹੋਇਆ ਜੀ ਇਹਦੇ ਉਹਨੂੰ ਅਹੀਂ ਓਗਰ ਆਣੇ ਆ ਠੀਕ ਹੈ ਜੀ ਆ ਥੱਲਿਓਂ ਦੀ ਇਹਦੇ ਥੱਲਿਓਂ ਹੀ ਜਾਂਦੀ ਹੈ ਫੀਡ ਬਾਹਰ ਆ ਜਾਂਦੀ ਹੈ ਜੀ ਏ ਬਾਹਰ ਆ ਕੇ ਫਿਰ ਅਕਲੇ ਬੰਨੇ ਫਿਰ ਉਹਨੂੰ ਹਾਈਟ ਦੇ ਕੇ ਤੇ ਸਿੱਧਾ ਛੇੜਾਂ ਚ ਲੈ ਜਾਂਦੇ ਆ ਦੇਖੋ ਜੀ ਆ ਇਥੋਂ ਬਾਹਰ ਆ ਗਈ ਆ ਜੀ ਫਿਰ ਇਥੋਂ ਅਸੀਂ ਹਾਈਟ ਦਿੱਤੀ ਆ ਫੀਡ ਨੂੰ ਅੱਗੇ ਚਲੀ ਜਾਂਦੀ ਆ ਅੱਗੇ ਜਾ ਕੇ ਫਿਰ ਹਾਂਜੀ ਅੱਗੇ ਜ਼ੂਮ ਕਰ ਲਓ ਉਧਰ ਉਹ ਪਾਈਪਰਾ ਹੀ ਜਾ ਕੇ ਛੇੜਾਂ ਚਲੀ ਜਾਂਦੀ ਆ ਪਹਿਲਾਂ ਜਿਹੜਾ ਅੰਡੇ ਦਾ ਜਿਹੜਾ ਰਿਕਾਰਡ ਨੈਸ਼ਨਲ ਰਿਕਾਰਡ ਆ ਤੇ ਉਹ ਹੈਗਾ ਜੀ 210 ਗ੍ਰਾਮ ਦਾ ਮਹਾਰਾਸ਼ਟਰ ਦਾ ਠੀਕ ਆ ਜੀ ਤੋ ਹੁਣ ਸਾਡੀ ਮੁਰਗੀ ਨੇ ਜਿਹੜੀ ਦੇਸੀ ਮੁਰਗੀ ਆ ਉਹਨੇ ਅੰਡਾ ਦਿੱਤਾ ਉਹਨੇ ਨੈਸ਼ਨਲ ਰਿਕਾਰਡ ਤੋੜ ਦਿੱਤਾ ਵਾ 233 ਗ੍ਰਾਮ ਦਾ ਦੇ ਕੇ ਅੰਡਾ ਜੀ ਤੇ ਆਹ ਕੋ ਜੀਰੋ ਆ ਜੀ ਤੇ ਆਹ ਅੰਡੇ ਦਾ weight ਜੇ ਠੀਕ ਆ ਜੀ 232 33 ਗ੍ਰਾਮ ਦੇ ਲਾਗਿ ਚੱਕ ਇਹਦਾ weight ਆ ਜੀ ਤੇ ਇਹ ਹੁਣ ਰਿਕਾਰਡ ਜੀ ਸਾਡਾ ਇਥੋਂ ਦਾ ਬਣ ਗਿਆ ਵਾ ਗੁਰਦਾਸਪੁਰ ਡਿਸਟ੍ਰਿਕਟ ਦਾ ਦੇਸੀ ਮੁਰਗੀ ਦਾ ਅੰਡਾ ਜੀ ਇਹ ਠੀਕ ਆ ਜੀ ਇਹ ਦੇਸੀ ਮੁਰਗੀ ਦਾ ਅੰਡਾ ਜੀ ਉਹ ਉਹ ਮਹਾਰਾਸ਼ਟਰ ਦਾ ਇੱਕ ਫਾਰਮਰ ਆ ਤੇ ਉਹ ਫਾਰਮਰ ਦਾ ਨਾਂ ਨਹੀਂ ਪਤਾ ਬਟ ਉਹਦਾ 210 ਗ੍ਰਾਮ ਦਾ ਰਿਕਾਰਡ ਹੈ ਜੀ ਬਸ ਇਹ ਤੇ ਇਦਾਂ ਹੀ ਰੱਖਿਆ ਸੀ ਇਹ 19 ਫਰਵਰੀ ਨੂੰ ਦਿੱਤਾ ਆਂਡਾ ਤੇ ਇੰਨੇ ਦਿਨ ਹੋ ਗਿਆ ਮੇਰੇ ਖਿਆਲੇ ਦਾ weight ਜਿਹੜਾ ਵਾ 240 ਗ੍ਰਾਮ ਤੇ ਲੱਗੇ ਸੀ ਜਿਹੜਾ ਵੀ ਹੁਣ ਲੂਸ ਕਰ ਗਿਆ weight ਥੋੜਾ ਜਆ ਮਤਲਬ ਟਾਈਮ ਜ਼ਿਆਦਾ ਹੋ ਗਿਆ ਤੇ ਉਹ ਟਾਈਮ ਤੇ 240 ਦੇ ਲੱਗੇ ਸੀ ਤੇ ਉਹ ਵੈਸੇ ਮੰਨ ਚ ਆਇਆ ਵੀ ਚੈੱਕ ਕਰੀਏ ਵੀ ਰਿਕਾਰਡ ਕੀ ਹੈਗਾ ਆਪਣੇ ਇੰਡੀਆ ਦਾ ਤੇ ਜਿਹਨੂੰ ਵੇਖਿਆ ਉਹ 210 ਗ੍ਰਾਮ ਦਾ ਰਿਕਾਰਡ ਹੈ ਠੀਕ ਹੈ ਤੇ ਅਸੀਂ ਧੋ ਲਿਆ ਆਂਡਾ ਜਿਹੜਾ 32 33 ਗ੍ਰਾਮ ਦਾ ਹੈ ਜੀ ਸਾਡੇ ਕੋਲ 50000 ਮੁਰਗੀ ਆ ਜੀ ਲੈਂਗ ਜਿਹੜੀ ਆਂਡਾ ਦੇ ਰਹੀ ਆ ਲੋਕੋ ਜੀ 4 ਛੱਟ ਨੇ 50000 ਮੁਰਗੀ 50000 ਮੁਰਗੀ ਆਂਡੇ ਵਾਲੀ ਜੀ ਸਪਲਾਈ ਆਪਣੇ ਲੱਗ ਲੱਗੇ ਏਰੀਆ ਦੇ ਹਾਂਜੀ ਫਤੇਗੜ ਚੂੜੀਆਂ ਡੇਰਾ ਬਾਬਾ ਨਾਨਕ ਮਜੀਠਾ ਜਨਾਲਾ ਲੁਪੂ ਗੁਜ ਗਾਵੇਂ ਕਲਾਂ ਨੌਰ ਹਾਂਜੀ ਕਿਉਂ ਵੀ ਗੁਰਦਾਸਪੁਰ ਤੇ ਲੱਗੇ ਵੀ ਦੇਈਦਾ ਅੰਡਾ ਜੀ ਮਟਾਲੇ ਤੇ ਲੱਗੇ ਵੀ ਆਸੇ ਪਾਸੇ ਲੱਗ ਲੱਗ ਕਸਬੀਆਂ ਚ ਉਹਦੇ ਰਿਟੇਲ ਕਰਦੇ ਖੁੱਦ ਰਿਟੇਲ ਕਰਦੇ ਆਂਡੇ ਸਾਡਾ ਕਹਿੰਦਾ ਤੇ ਇਹ ਫਿਰ ਜਿਹੜੀ ਇਹਨਾਂ ਦੀ ਫੀਡ ਆ ਇਹਨਾਂ ਦੀ ਫੀਡ ਜੀ ਅਸੀਂ ਸੋਇਆ ਬੇਸ ਫੀਡ ਪਾ ਰਹੇ ਆਂ ਆਪਣੀ ਖੁਦ ਬਣਾ ਕੇ ਕੀ ਜੀ ਅਸੀਂ ਰੈਡੀमेड ਫੀਡ ਨਹੀਂ ਪਾਉਂਦੇ ਮਤਲਬ ਆਪਣੇ ਫਾਰਮ ਚ ਫੀਡ ਤਿਆਰ ਹੁੰਦੀ ਆ ਤੇ ਹੈਲਥੀ ਫੀਡ ਆ ਇਹ ਕਾਦੀ ਕਾਦੀ ਫੀਡ ਤਿਆਰ ਕਰਦੇ ਤੁਸੀਂ ਇਹ ਜੀ ਅਸੀਂ ਪਾ ਰਹੇ ਆ ਜੀਐਨ ਪਾ ਰਹੇ ਆ ਸੋਇਆ ਪਾ ਰਹੇ ਆ ਜੀ ਤੇ ਨਾਲ ਮੱਖੀ ਪਾ ਰਹੇ ਆ ਬਾਜਰਾ ਤੇ ਥੋੜੀ ਜੀ ਕਣੀ ਪਾ ਰਹੇ ਆ ਤੇ ਬਾਕੀ ਜਿਹੜੀ ਇਨਗਰੀਡੀਅੰਟਸ ਨੇ ਹਾਂ ਜੀ ਇਹ ਕੋਈ ਆ ਆਂਡਾ ਹੁਣ ਕੱਢ ਲਓ ਕਰ ਲਾ ਅੰਡਾ ਵੀ ਲਿਓ ਕਿਤੇ ਦਿਖਾ ਦਵਾਂ ਅੰਡਾ ਜੀ ਅੰਡਾ ਗਏ ਆ ਆਹ ਜੀ ਆਹ ਵੇਖੋ ਜੀ ਆਹ ਜੇ 200 ਤੇ 32 ਗ੍ਰਾਮ ਦਾ ਅੰਡਾ ਠੀਕ ਹੈ ਜੀ ਤੇ ਆ ਇਹਦਾ ਵੇਟ ਜੇ ਇਹ ਜੀ ਇਹ ਕੀਤਾ ਜੀ ਮੇਰੇ ਪਾਪਾ ਨੇ ਸ਼ੁਰੂ ਕੀਤਾ ਵਾ 1980 ਦੇ ਵਿੱਚ ਠੀਕ ਹੈ ਜੀ ਅਸੀਂ ਹੁਣੋਂ ਆ ਗਏ 10-12 ਸਾਲਾਂ ਦੇ ਆ ਸਭ ਤੋਂ ਪਹਿਲਾਂ 500 ਚੂਚਾ ਪਾਇਆ ਜੀ ਫਿਰ ਆਹ ਹੌਲੀ ਹੌਲੀ ਵਧਾਇਆ ਤੇ ਕਰਦਿਆਂ ਕਰਦਿਆਂ ਫਿਰ 50000 ਤੇ ਆ ਗਏ ਇਹ 45000 ਅੰਡਾ ਹੋ ਜਾਂਦਾ ਰੋਜ਼ ਦਾ ਜੀ